ਸਰਕਾਰੀ ਮਿਡਲ ਸਕੂਲ ਮਹਿਮਦਪੁਰ ਦੀਆਂ ਦੋ ਬੱਚੀਆਂ ਮਨਿੰਦਰ ਕੌਰ ਤੇ ਨਿਸ਼ਾ ਨੇ ਅੱਠਵੀਂ ਦੀ ਪ੍ਰੀਖਿਆ ਦੇ ਵਿੱਚੋਂ ਪੂਰੇ Punjab ਰਾਜ ਦੇ ਵਿੱਚੋਂ ਮੈਰਿਟ ਲਿਸਟ ਦੇ ਵਿੱਚ ਚੰਗੇ ਨੰਬਰ ਹਾਸਲ ਕਰਕੇ ਇਲਾਕੇ ਦਾ ਮਾਣ ਵਧਾਇਆ ਔਰ ਸਕੂਲ ਦਾ ਔਰ ਇਸ ਬਲਾਕ ਦਾ ਜਿਹੜਾ ਆ ਮਾਣ ਵਧਾਇਆ। ਸਾਡੇ ਲਈ ਬੜੇ ਫਖਰ ਦੀ ਗੱਲ ਆ ਕਿ ਇਹਨਾਂ ਬੱਚਿਆਂ ਨੇ ਆਪਣੇ ਅਧਿਆਪਕਾਂ ਦੀ ਕੀਤੀ ਹੋਈ ਮਿਹਨਤ, ਆਪਣੇ ਮਾਪੇ ਦਾ ਜਿਹੜਾ ਯੋਗਦਾਨ ਆ, ਉਹਨੂੰ ਜਿਹੜਾ ਆ ਨੇਪਰੇ ਚਾੜਿਆ, ਮਿਹਨਤ ਕਰਕੇ ਚੰਗੇ ਨੰਬਰ ਹਾਸਲ ਕੀਤੇ ਔਰ ਇਹ ਸਾਡੇ ਲਈ ਬੜੇ ਮਾਣ ਵਾਲੀ ਗੱਲ ਆ। ਮੈਂ ਇਹਨਾਂ ਬੱਚਿਆਂ ਨੂੰ ਵਧਾਈ ਦਿੰਦੀ ਆ, ਇਹਨਾਂ ਦੇ ਮਾਪੇ ਨੂੰ ਵਧਾਈ ਦਿੰਦੀ ਆ ਔਰ ਸਭ ਤੋਂ ਵੱਧ ਜਿਹੜੀ ਆ ਇਸ ਸਕੂਲ ਦੇ ਅਧਿਆਪਕਾਂ ਨੂੰ ਵਧਾਈ ਦਿੰਦੀ ਆ, ਜਿਨ੍ਹਾਂ ਨੇ ਇੰਨੀ ਮਿਹਨਤ ਕੀਤੀ ਕਿ ਬੱਚੇ ਜਿਹੜੇ ਆ ਉਹ ਚੰਗੇ ਨੰਬਰ ਹਾਸਲ ਕਰਕੇ ਜਿਹੜੇ ਆ ਇਲਾਕੇ ਦੇ ਨਾਮ ਨੂੰ ਇਹਨਾਂ ਨੇ ਰੌਸ਼ਨ ਕੀਤਾ। ਮੈਂ ਬਾਕੀ ਵਿਦਿਆਰਥੀਆਂ ਨੂੰ ਵੀ ਇਹ ਮੈਸੇਜ ਦਊਂਗੀ ਕਿ ਇਹਨਾਂ ਬੱਚਿਆਂ ਤੋਂ ਉਹ ਕੋਈ ਸਿੱਖਿਆ ਲੈਣ, ਇੱਦਾਂ ਹੀ ਮਿਹਨਤ ਕਰਕੇ, ਚੰਗੀ ਸਖਤ ਮਿਹਨਤ ਕਰਕੇ, ਚੰਗੇ ਨੰਬਰ ਹਾਸਲ ਕਰਕੇ ਆਪਣੇ ਇਲਾਕੇ ਦਾ ਤੇ ਆਪਣੇ ਮਾਪੇ ਦਾ ਨਾਂ ਰੌਸ਼ਨ ਕਰਨ ਔਰ ਜ਼ਿੰਦਗੀ ਦੇ ਵਿੱਚ ਕਾਮਯਾਬੀ ਹਾਸਲ ਕਰਨ ਔਰ ਚੰਗੇ ਉੱਚੇ ਅਹੁਦਿਆਂ ਤੇ ਪਹੁੰਚਣ। ਅੱਜ ਲੜਕੀਆਂ ਕਿਸੇ ਵੀ ਪੱਖੋਂ ਜਿਹੜੀਆਂ ਆ ਲੜਕਿਆਂ ਤੋਂ ਘੱਟ ਨਹੀਂ ਹੈਗੀਆਂ। ਕਦੀ ਮਾਪਿਆਂ ਦੇ ਮਨ 'ਚ ਕਈ ਵਾਰੀ ਆ ਜਾਂਦਾ ਆ ਵੀ ਲੜਕੇ ਜਿਹੜੇ ਆ ਉਹ ਵਧੀਆ ਹੁੰਦੇ ਲੜਕੀਆਂ ਨਾਲੋਂ, ਪਰ ਸਮਾਜ ਦੇ ਵਿੱਚ ਅੱਜ ਜਿਹੜੀ ਆ ਸਿੱਖਿਆ ਦੇ ਖੇਤਰ ਦੇ ਵਿੱਚ ਜਾਂ ਹੋਰ ਕਈ ਖੇਤਰ ਆ ਜਿਨ੍ਹਾਂ ਦੇ ਵਿੱਚ ਲੜਕੀਆਂ ਜਿਹੜੀਆਂ ਮੱਲਾਂ ਮਾਰ ਰਹੀਆਂ, ਲੜਕੀਆਂ ਜਿਹੜੀਆਂ ਵਧੀਆ ਲੜਕਿਆਂ ਨਾਲੋਂ ਜਿਹੜੀਆਂ ਆ ਪਰਫਾਰਮੈਂਸ ਜਿਹੜੀਆਂ ਦੇ ਰਹੀਆਂ ਆ। ਇਸ ਕਰਕੇ ਮਾਪਿਆਂ ਨੂੰ ਚਾਹੀਦਾ ਆ ਕਿ ਉਹ ਲੜਕੀਆਂ ਦੀ ਸਿੱਖਿਆ ਵੱਲ ਉਚੇਚਾ ਧਿਆਨ ਦੇਣ ਔਰ ਲੜਕੀਆਂ ਨੂੰ ਪੂਰਾ ਸਹਿਯੋਗ ਦੇਣ ਤਾਂ ਕਿ ਉਹ ਚੰਗੇ ਮੁਕਾਮ ਜਿਹੜੇ ਆ ਉਹ ਹਾਸਲ ਕਰ ਸਕਣ।
ਸਰ, ਬਹੁਤ ਅੱਜ ਖੁਸ਼ੀ ਦਾ ਦਿਨ ਹੈ ਕਿ ਸਾਡੇ ਇਸ ਛੋਟੇ ਜਿਹੇ ਸਕੂਲ ਮਹਿਮਦਪੁਰ ਤੋਂ ਸਾਡੀ ਇੱਕ ਬੱਚੀ ਮਨਿੰਦਰ ਕੌਰ ਪੁੱਤਰੀ ਜਸਪਾਲ ਸਿੰਘ, ਜਿਸ ਨੇ Punjab ਲੈਵਲ ਤੋਂ ਸੱਤਵਾਂ ਰੈਂਕ ਤੇ ਜ਼ਿਲ੍ਹੇ ਕਪੂਰਥਲਾ ਦੇ ਵਿੱਚੋਂ ਪਹਿਲੇ ਸਥਾਨ ਤੇ ਆਈ ਹੈ। ਦੂਸਰਾ ਜਿਹੜੀ ਹੈ ਨਿਸ਼ਾ, ਉਹ ਵੀ ਪੁੱਤਰੀ ਸਰਦਾਰ ਅ, ਜਸਪਾਲ ਸਿੰਘ, ਉਹ ਉਸਨੇ ਗਿਆਰ੍ਹਵਾਂ ਰੈਂਕ ਹਾਸਲ ਕਰਕੇ Punjab ਦੇ ਵਿੱਚ। ਇਹ 'ਚ ਸਾਡੇ ਛੋ- ਛੋਟੇ ਜਿਹੇ ਸਕੂਲ ਦਾ, ਸਾਡੇ ਇਹਨਾਂ ਟੀਚਰਾਂ ਦਾ ਮਿਹਨਤ ਦਾ ਜਿਹੜਾ ਹੈ ਉਹ ਨਤੀਜਾ ਸਾਨੂੰ ਮਿਲਿਆ ਅੱਜ। ਤੇ ਇਹਨਾਂ ਬੱਚਿਆਂ ਦੇ ਸਦਕਾ, ਇਹਨਾਂ ਮਾਪਿਆਂ ਦੇ ਸਦਕਾ, ਮੈਂ ਇਹਨਾਂ ਦੇ ਮਾਪਿਆਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਅਧਿਆਪਕਾਂ ਦੇ ਨਾਲ ਮਾਪਿਆਂ ਨੇ ਵੀ ਪੂਰਾ ਪੂਰਾ ਸਹਿਯੋਗ ਦਿੱਤਾ, ਬੱਚਿਆਂ ਨੇ ਵੀ ਪੂਰੀ ਤਨਦੇਹੀ ਨਾਲ ਮਿਹਨਤ ਕੀਤੀ, ਕਿਉਂਕਿ ਇਕੱਲਾ ਅਧਿਆਪਕ ਜਿਹੜਾ ਉਹ ਕੁਝ ਨਹੀਂ ਕਰ ਸਕਦਾ ਜਦੋਂ ਤੱਕ ਮਾਪੇ ਤੇ ਉਸ ਦਾ ਉਹ- ਉਹਨਾਂ ਦਾ ਜਿਹੜਾ ਅ, ਬੱਚਾ ਹੈ, ਵਿਦਿਆਰਥੀ ਹੈ, ਉਹ ਪੂਰੀ ਤਰ੍ਹਾਂ ਤੇ ਤੱਕ ਜਿਹੜੀ ਉਹ ਸਮਰਪਿਤ ਹੋ ਜਾਣ ਤੇ ਫੇਰ ਹੀ ਆਪਾਂ ਇਹਨਾਂ ਨਤੀਜਿਆਂ ਤੇ ਪਹੁੰਚ ਸਕਦੇ ਹਾਂ। ਮੈਨੂੰ ਬਹੁਤ ਖੁਸ਼ੀ ਹੈ, ਸਾਰੇ ਹੀ ਪਰਿਵਾਰ ਨੂੰ ਪਿੰਡ ਅ, ਵਾਸੀਆਂ ਵੱਲੋਂ ਬਹੁਤ ਬਹੁਤ ਵੱਡੇ ਇਨਾਮ ਇਹਨਾਂ ਬੱਚਿਆਂ ਨੂੰ ਦਿੱਤੇ ਗਏ ਨੇ। ਪਰਮਾਤਮਾ ਅੱਗੇ ਅਰਦਾਸ ਕਰਦੀ ਹਾਂ ਕਿ ਬੱਚੇ ਇਸੇ ਤਰ੍ਹਾਂ ਹੀ ਸਾਨੂੰ ਅ, ਸਾਡਾ ਨਾਂ ਰੋਸ਼ਨ ਕਰਦੇ ਰਹਿਣ, ਪਿੰਡ ਵਾਲਿਆਂ ਦਾ, ਮਾਪਿਆਂ ਦਾ, ਅਧਿਆਪਕਾਂ ਦਾ ਤੇ ਸਾਰੇ Punjab ਦਾ, ਸਾਰੇ ਜ਼ਿਲ੍ਹੇ ਦਾ। ਬਹੁਤ ਬਹੁਤ ਧੰਨਵਾਦ। ਅੱਜ ਕੱਲ੍ਹ ਜਿਹੜਾ ਹੈ ਆਧੁਨਿਕ ਯੁੱਗ ਦੇ ਵਿੱਚ ਪੜ੍ਹਾਈ ਦੀ ਅਹਿਮੀਅਤ ਹੈ।
ਪੜ੍ਹਾਈ ਤੋਂ, ਸਿੱਖਿਆ ਤੋਂ ਬਿਨਾਂ ਅਸੀਂ ਕਿਸੇ ਵੀ ਮੁਕਾਮ ਤੇ ਨਹੀਂ ਪਹੁੰਚ ਸਕਦੇ ਤੇ ਵੱਧ ਤੋਂ ਵੱਧ ਸਿੱਖਿਆ ਹਾਸਲ ਕਰੋ, ਕਿਉਂਕਿ ਕਿਹਾ ਜਾਂਦਾ ਹੈ ਕਿ ਇੱਕ ਲੜਕਾ ਪੜ੍ਹੇ ਤਾਂ ਇੱਕ ਪਰਿਵਾਰ ਪੜ੍ਹਦਾ ਹੈ, ਪਰ ਜੇ ਇੱਕ ਲੜਕੀ ਪੜ੍ਹ ਜੇ ਤਾਂ ਪੂਰਾ ਜਹਾਨ ਪੜ੍ਹਦਾ ਹੈ। ਤੇ ਲੜਕੀਆਂ ਦਾ ਇਸ ਫੀਲਡ ਦੇ ਵਿੱਚ ਸਿੱਖਿਆ ਪ੍ਰਾਪਤ ਕਰਕੇ ਹਰ ਫੀਲਡ ਦੇ ਵਿੱਚ ਲੜਕੀਆਂ ਜਿਹੜੀਆਂ ਉਹ ਸਭ ਤੋਂ ਅੱਗੇ ਆ ਰਹੀਆਂ ਨੇ ਤੇ ਇਹਨਾਂ ਦੇ ਪੜ੍ਹਨ ਦੇ ਨਾਲ ਹੀ ਸਾਡਾ ਸਮਾਜ ਪੜ੍ਹੇ ਲਿਖੇਗਾ, ਕਿਉਂਕਿ ਜੇ ਬੱਚੀਆਂ ਪੜ੍ਹਨਗੀਆਂ ਤਾਂ ਸਮਝ ਲਓ ਸਮਾਜ, ਸਾਡਾ ਦੇਸ਼ ਤਰੱਕੀ ਕਰੇਗਾ। ਤੇ ਇਹਨਾਂ ਬੱਚਿਆਂ ਨੂੰ ਮੈਂ ਇਹੀ ਸੰਦੇਸ਼ ਦੇਣਾ ਚਾਹੁੰਦੀ ਹਾਂ ਕਿ ਬੇਟਾ, ਤੁਸੀਂ ਹੋਰ ਸਖਤ ਮਿਹਨਤ ਕਰੋ, ਹੋਰ ਜ਼ਿਆਦਾ ਅੱਗੇ ਵਧੋ, ਡਾਕਟਰ ਬਣੋ, ਇੰਜੀਨੀਅਰ ਬਣੋ, ਯੂਪੀਐਸਸੀ ਕਲੀਅਰ ਕਰੋ, ਕਿਉਂਕਿ ਇਹਨਾਂ ਦੇ ਵਿੱਚ ਕਪੈਸਿਟੀ ਹੈਗੀ ਹੈ, ਬੱਚੇ ਕਰ ਸਕਦੇ ਨੇ ਤੇ ਜਿਸ ਨਾਲ ਅਸੀਂ ਜਿੱਥੇ ਵੀ ਹੋਈਏ ਫਿਰ ਵੀ ਸਾਡੇ ਇਹ ਬੱਚੇ ਜਿਹਨੇ ਸਾਨੂੰ ਹਮੇਸ਼ਾ ਯਾਦ ਰਹਿਣਗੇ।
ਅ ਪਹਿਲੇ ਮੈਂ ਆਪਣੇ ਟੀਚਰਸ ਨੂੰ thank you ਕਹਿਣਾ ਚਾਹਾਂਗੀ, ਜਿੰਨਾ ਕਰਕੇ ਅਸੀਂ ਇੱਥੇ ਪਹੁੰਚੇ ਹਾਂ, ਤੇ special thank you to Karamjit ma'am, ਉਹ ਮੇਰਾ ਰੋਲ ਮਾਡਲ ਨੇ। ਤੇ ਅੱਗੇ ਜਾ ਕੇ ਮੈਂ ਆਪਣੇ ਫਿਊਚਰ ਵਿੱਚ ਡਾਕਟਰ ਬਣਨਾ ਚਾਹੁੰਦੀ ਹਾਂ। ਉਹ ਮੇਰਾ ਏਮ ਹੈ ਤੇ ਮੈਂ ਉਹਨੂੰ ਪੂਰਾ ਕਰਨ ਲਈ ਪੂਰੀ ਕੋਸ਼ਿਸ਼ ਕਰਾਂ। ਅ ਮੁਸ਼ਕਿਲਾਂ ਬਹੁਤ ਆਈਆਂ, ਪਰ ਉਹਨਾਂ ਨੇ ਪੂਰਾ ਪੂਰਾ ਸਾਥ ਦਿੱਤਾ ਤੇ ਇੱਦਾਂ ਦੀ ਕੋਈ ਵੱਡੀ ਮੁਸ਼ਕਿਲ ਨਹੀਂ ਆਈ ਤੇ ਅੱਗੇ ਵੀ ਉਹ ਸਾਡਾ ਸਾਥ ਦੇਣਗੇ। ਇੱਦਾਂ ਹੀ ਅਸੀਂ ਸਟੱਡੀ ਕੰਟੀਨਿਊ ਕਰਨੀ ਹੈ ਤੇ ਉਹ ਸਾਡੇ ਨਾਲ ਨੇ।
ਕੀ ਮੈਂ
ਉਹਨਾਂ ਨੂੰ ਇਹੀ ਕਹਿਣਾ ਚਾਹੁੰਦੀ ਹਾਂ ਕਿ ਤੁਸੀਂ ਵੀ ਹਾਰਡ ਵਰਕ ਕਰੋ, ਪੂਰੀ ਪੂਰੀ ਮਿਹਨਤ ਕਰੋ ਤੇ ਇੱਦਾਂ ਹੀ ਅੱਗੇ ਵਧੋ। ਮੇਰਾ ਨਾਮ ਮਨਿੰਦਰ ਕੌਰ ਹੈ। ਮੇਰੇ ਅਠਾਨਵੇਂ ਪੁਆਇੰਟ ਸੱਤ ਅੱਠ ਪਰਸੈਂਟ ਨੰਬਰ ਆਏ ਨੇ। ਮੈਨੂੰ ਆਪਣੇ ਤੇ ਪੂਰਾ ਪੂਰਾ ਟਰਸਟ ਸੀ, ਗਟਸ ਸੀਗੇ ਕਿ ਮੈਂ ਆਵਾਂਗੀ।
ਅਸੀਂ ਤੇ ਇਹੀ ਕਹਿਣਾ ਚਾਹੁੰਦੇ ਕਿ ਬਾਕੀ ਫਿਰ ਬਾਕੀ ਪੇਰੈਂਟਸ ਵੀ ਆਪਣੇ ਬੱਚਿਆਂ ਨੂੰ ਇਹੀ ਕਹਿਣ ਕਿ ਉਹਨਾਂ ਦੇ ਬੱਚੇ ਅੱਗੇ ਵਧਣ।
ਕਿੰਨੀ ਕੁ ਖੁਸ਼ੀ ਹੈਗੀ ਤੁਹਾਡੇ ਮਨ 'ਚ?
ਬਹੁਤ ਜ਼ਿਆਦਾ ਸਰ, ਮੈਂ ਨਹੀਂ ਸੀ ਸੋਚਿਆ ਕਿ ਮੇਰੀ ਬੱਚੀ ਇੱਥੇ ਤੱਕ ਪ- ਪਹੁੰਚੇਗੀ ਤੇ ਸਾਨੂੰ ਵੀ ਪਹੁੰਚਾਏਗੀ।
ਬੋਲੋ, ਆਰਾਮ ਬੋਲੋ, ਬੋਲ ਬੋਲ ਬੋਲ।
ਬਸ ਇਹੀ ਮਾਤਾ ਪਿਤਾ ਨੂੰ ਬੇਨਤੀ ਕਿ ਆਪਣੇ ਬੱਚਿਆਂ ਵੱਲ ਧਿਆਨ ਦਿਓ, ਬੱਚਿਆਂ ਨੂੰ ਅੱਗੇ ਵਧਣ ਦੀ ਪ੍ਰੇਰਨਾ ਦਿਓ ਕਿ ਪੜ੍ਹਨ ਉਹਨਾਂ ਦੇ ਬੱਚੇ ਇਸ ਲੈਵਲ ਤੱਕ ਜਾਣ।
ਦੀ ਖੁਸ਼ੀ ਬੜੀ ਮਹਿਸੂਸ ਹੋ ਰਹੀ ਹੈ ਔਰ ਮਾਪੇ ਵੀ ਭਾਵੁਕ ਹੁੰਦੇ ਨਜ਼ਰ ਆ ਰਹੇ ਖੁਸ਼ੀ ਦੇ ਵਿੱਚ। ਕੀ ਕਹਿਣਾ ਚਾਹੋਗੇ?
ਮੈਂ ਪਹਿਲਾਂ ਦੇ ਸਾਰੇ ਸਕੂਲ ਦੇ ਸਟਾਫ ਨੂੰ ਬਹੁਤ ਬਹੁਤ ਧੰਨਵਾਦ ਕਰਾਂਗਾ, ਜਿਨ੍ਹਾਂ ਸਾਡਾ ਬੱਚਾ ਇੱਥੇ ਤੱਕ ਪਹੁੰਚਾਇਆ ਜੀ। ਔਰ ਮੈਨੂੰ ਮੈਂ ਪ੍ਰਾਈਵੇਟ ਸਕੂਲ 'ਚ ਡਰਾਈਵਰੀ ਜੋਬ ਕਰਦਾ, ਮੈਨੂੰ ਉੱਥੋਂ ਵੀ ਆਫਰ ਆਈ ਸੀ ਜੀ ਵੀ ਆਪਣੇ ਬੱਚੇ ਸਰਕਾਰੀ ਸਕੂਲੇ ਲੈ ਕੇ ਆਓ, ਪ੍ਰਾਈਵੇਟ ਸਕੂਲੇ ਲੈ ਕੇ ਆਓ, ਪਰ ਮੈਂ ਨਹੀਂ ਆਪਣੇ ਬੱਚੇ ਪ੍ਰਾਈਵੇਟ ਸਕੂਲੇ ਨਹੀਂ ਪਾਏ। ਮੈਂ ਵਿਸ਼ਵਾਸ ਰੱਖਿਆ ਟੀਚਰਾਂ ਤੇ ਔਰ ਟੀਚਰਾਂ ਨੇ ਸਾਡਾ ਵਿਸ਼ਵਾਸ ਵੀ ਬਣਾਈ ਰੱਖਿਆ ਔਰ ਮੈਂ ਆਪਣੇ ਬੱਚੇ ਸਰਕਾਰੀ ਸਕੂਲੇ ਪਾਏ। ਔਰ ਮੈਂ ਮੈਡਮ ਨੂੰ ਪਹਿਲਾਂ ਹੀ ਦੱਸ ਦਿੱਤਾ ਸੀ, ਸਾਡੇ ਬੱਚੇ ਇੱਦਾਂ ਠੀਕ ਠਾਕ ਪੜ੍ਹਨ ਤੇ ਸਾਨੂੰ ਬਹੁਤ ਖੁਸ਼ੀ ਹੋਏਗੀ ਜੀ। ਔਰ ਸਾਨੂੰ ਅੱਜ ਸਾਡੀਆਂ ਮੈਡਮਾਂ ਨੇ ਖੁਸ਼ੀਆਂ ਝੋਲੀਆਂ 'ਚ ਵੀ ਪਾਈਆਂ ਜੀ। ਇਹਦੇ ਨਾਲ ਮੈਂ ਧੰਨਵਾਦ ਕਰਦਾ।
ਬੇਟਾ, ਇਹ ਤੁਹਾਡਾ ਸਨਮਾਨ ਕੀਤਾ ਗਿਆ ਵਾ ਔਰ ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਦਾ ਮਹਿਸੂਸ ਹੋ ਰਿਹਾ?
ਮੈਨੂੰ ਬਹੁਤ ਮਾਣ ਹੋਇਆ ਆਪਣੇ ਆਪ ਤੇ ਤੇ ਆਪਣੇ ਆਪਣੇ ਪੇਰੈਂਟਸ ਦਾ ਨਾਮ ਉੱਚਾ ਕਰਕੇ ਆਪਣੇ ਸਕੂਲ ਦਾ, ਤੇ ਮੈਂ ਉਹਨਾਂ- ਆਪਣੇ ਟੀਚਰਾਂ ਦਾ ਧੰਨਵਾਦ ਕਰਦੀ ਜਿਨ੍ਹਾਂ ਨੇ ਮੈਨੂੰ ਬਹੁਤ ਵਧੀਆ ਪੜ੍ਹਾਇਆ।
ਕੀ ਸੁਪਨਾ ਤੁਹਾਡਾ?
ਮੇਰਾ ਸੁਪਨਾ ਅਧਿਆਪਕ ਬਣਨ ਦਾ ਆ।
ਕੀ ਨਾਮ ਤੁਹਾਡਾ, ਕਿਹੜੀ ਕਲਾਸ 'ਚ, ਕਿੰਨੇ ਪਰਸੈਂਟ ਨੰਬਰ ਆਏ?
ਮੇਰਾ ਨਾਮ ਨਿਸ਼ਾ ਆ, ਮੈਂ ਅੱਠਵੀਂ ਕਲਾਸ 'ਚ ਮੇਰੇ ਅਠਾਨਵੇਂ ਪੁਆਇੰਟ ਸਤਾਰਾਂ ਪ੍ਰਤੀਸ਼ਤ ਨੰਬਰ ਆਏ।
ਕੀ ਸੁਪਨਾ ਬਣਨ ਦਾ ਤੁਹਾਡਾ?
ਮੇਰਾ ਸੁਪਨਾ ਅਧਿਆਪਕ ਬਣਨ ਦਾ।
ਭੈਣ ਜੀ, ਅੱਜ ਬੇਟੀ ਨੇ ਨਾਮ ਹਾਸਲ ਕੀਤਾ ਔਰ ਕੀ ਕਹਿਣਾ ਚਾਹੋਗੇ?
ਮੈਨੂੰ ਬਹੁਤ ਖੁਸ਼ੀ ਹੈ ਕਿ ਸਾਡਾ ਨਾਂ ਰੋਸ਼ਨ ਕੀਤਾ ਇਹਨੇ, ਕਿ ਬਹੁਤ ਬਹੁਤ ਸਾਨੂੰ ਮਤਲਬ ਮਤਲਬ ਹੁੰਦਾ ਆ ਕਿ ਦਿਲ ਨੂੰ ਹੌਸਲਾ ਬੱਚੇ ਨੇ ਵੱਡਾ ਹੋ ਕੇ ਕਿ ਮਤਲਬ ਸਾਨੂੰ ਮਤਲਬ ਦੱਸਿਆ ਆ ਸਾਡੇ ਬੱਚੇ ਨੇ। ਸਾਨੂੰ ਉਮੀਦ ਨਹੀਂ ਸੀ ਮਤਲਬ ਕਿ ਸਾਡਾ ਬੱਚਾ ਮਤਲਬ ਇੱਥੇ ਤੱਕ ਪਹੁੰਚੂਗਾ।
ਕੋਈ ਸੋਚਿਆ ਸੀ ਕਿ ਮਤਲਬ ਇਸ ਤਰ੍ਹਾਂ ਦਾ ਮਾਹੌਲ ਦੇਖਣ ਨੂੰ ਮਿਲੇਗਾ, ਬੇਟੀਆਂ
ਨਹੀਂ ਸਰ, ਨਹੀਂ, ਬਿਲਕੁਲ ਹੀ ਨਹੀਂ। ਸਿਰਫ ਇਹੀ ਉਮੀਦ ਸੀ ਕਿ ਸਾਡਾ ਬੱਚਾ ਪਾਸ ਹੋਊਗਾ, ਇੰਨਾ ਨਹੀਂ ਸੀਗਾ ਕਿ ਮੱਕੀ ਇੱਥੇ ਮੱਕੀ ਪਹੁੰਚੂਗਾ, ਸਾਡਾ ਸਿਰ ਇੰਨਾ ਉੱਚਾ ਕਰੂਗਾ।
ਜਿਹੜੇ ਲੋਕ ਬੇਟੀਆਂ ਨੂੰ ਨਹੀਂ ਪੜ੍ਹਾਉਂਦੇ, ਜੰਮਣ ਤੋਂ ਪਹਿਲਾਂ ਮਾਰ ਦਿੰਦੇ, ਉਹਨਾਂ ਨੂੰ ਤੁਸੀਂ ਅੱਜ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਇਹ ਗਲਤ ਗੱਲ ਹੈ, ਇਹ ਗਲਤ ਮੱਕੀ ਬੱਚੀਆਂ ਬੱਚ- ਅਹ ਬੇਟਿਆਂ ਨਾਲੋਂ ਜ਼ਿਆਦਾ ਮੱਕੀ ਸਿਰ ਉੱਚਾ ਮਾਪੇ ਦਾ ਕਰਦੀਆਂ ਆ। ਇਹ ਗਲਤ ਗੱਲ ਆ। ਬੱਚੀਆਂ ਨੂੰ ਮੱਕੀ ਜਨਮ ਦਵੋ, ਉਹਨਾਂ ਨੂੰ ਮੱਕੀ ਨਾਮ ਬੱਚ- ਮੱਕੀ ਮਾਪੇ ਦਾ ਉੱਚਾ ਕਰਨਗੇ, ਰੋਸ਼ਨ ਕਰਨਗੇ।
ਕੀ ਨਾਮ ਤੁਹਾਡਾ?
ਮੇਰਾ ਨਾਮ ਜਸਪਾਲ ਸਿੰਘ ਸਰ।
ਕੀ ਕੰਮ ਕਰਦੇ?
ਮੈਂ ਸਰ ਕਾਰਪੈਂਟਰ।
ਭਾਈ ਜੀ, ਬੇਟੀ ਨੂੰ ਅੱਜ ਸਨਮਾਨਿਤ ਕੀਤਾ ਗਿਆ ਵਾ, ਕੀ ਕਹਿਣਾ ਚਾਹੋਗੇ?
ਹਾਂਜੀ ਸਰ। ਸਰ, ਬਹੁਤ ਖੁਸ਼ੀ ਹੋਈ ਹੈ, ਬਹੁਤ ਜ਼ਿਆਦਾ ਖੁਸ਼ੀ ਹੋਈ।
ਕੀ ਕਹਿਣਾ ਚਾਹੁੰਦੇ ਬੇਟੀ ਦੇ ਹੌਸਲੇ ਦੇ ਕੇ?
ਬਹੁਤ ਮਨ- ਸਿਰ ਉੱਚਾ ਕੀਤਾ ਸੀ ਬੇਟੀ ਨੇ।